ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਜੇ ਕਰ ਸੂਤਕ ਮੰਨੀਐ, ਸਭ ਤੈ ਸੂਤਕ ਹੋਏ। ਗੋਹੇ ਤੈ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ, ਜੀਆਂ ਬਾਝ ਨ ਕੋਏ। ਪਹਿਲਾ ਪਾਣੀ ਜੂ ਹੈ, ਜਿਤ ਹਰੈ ਸਭ ਕੋਏ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਏ। ਨਾਨਕ ਸੂਤਕ ਏਵ ਨ ਉਤਰੈ, ਗਿਆਨ ਉਤਾਰੈ ਧੋਏ। ਮਹਿਲਾ ਪਹਿਲਾ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਅੱਖੀਂ ਸੂਤਕ ਵੇਖਣਾ, ਪਰ ਤ੍ਰਿਆ ਪਰ ਧਨ ਰੂਪ। ਕੰਨੀ ਸੂਤਕ ਕੰਨ ਪੈ, ਲਾਜ ਤੁਮਾਰੀ ਖਾਹੇ। ਨਾਨਕ ਹੰਸਾ ਆਦਮੀ, ਬੱਧੇ ਜਮਪੁਰ ਜਾਹੇ। ਮਹਿਲਾ ਪਹਿਲਾ। ਸਭੋ ਸੂਤਕ ਭਰਮ ਹੈ, ਦੂਜੈ ਲੱਗੈ ਜਾਏ। ਜੰਮਨ ਮਰਨਾ ਹੁਕਮ ਹੈ, ਭਾਣਾ ਆਵੈ ਜਾਏ। ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਭਾਏ। ਨਾਨਕ ਜਿਨੀ ਗੁਰਮੁਖ ਬੁਝਿਆ, ਤਿੰਨਾ ਸੂਤਕ ਨਾਹੀ। ਪਉੜੀ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸ਼ੈ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸ਼ੈ ਤੁਟੈ ਨੌ ਨਿਧ ਪਾਈਆਂ, ਸ਼ੈ ਤੁਟੈ ਨੌ ਨਿਧ ਪਾਈਆਂ। ਸੂਤਕ ਅਤੇ ਪਾਤਕ, ਇਹ ਦੋ ਕਿਸਮ ਦੀਆਂ ਭੇਟਾਂ ਸਨਾਤਨੀ ਲੋਕ ਮੰਨਦੇ ਨੇ, ਅਨਮਤੀ ਲੋਕ ਮੰਨਦੇ ਨੇ ਕਿ ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਘਰ ਵਿੱਚ, ਉਹ ਕੋਈ 13 ਦਿਨ ਤੱਕ, ਕੋਈ 40 ਦਿਨ ਤੱਕ ਘਰ ਵਿੱਚ ਉਹ ਮੰਨਿਆ ਜਾਂਦਾ ਕਿ ਇੱਕ ਕਿਸਮ ਦੀ, ਖਾਸ ਕਿਸਮ ਦੀ ਕੋਈ ਅਪਵਿੱਤਰਤਾ, ਭੇਟ ਹੋ ਗਈ ਹੈ। ਕੋਈ ਸ਼ੁਭ ਕਾਰਜ, ਵਿਆਹ ਢੰਗ ਵਗੈਰਾ ਉਸ ਘਰ 'ਚ ਨਹੀਂ ਹੋ ਸਕਦੇ। ਕੋਈ ਮਕਾਨ ਬਣਾਉਣ ਦੀ ਉਸਾਰੀ ਦੀ ਆਰੰਭਤਾ, ਯਾਨੀ ਕੋਈ ਸ਼ੁਭ ਕਰਮ ਵੀ ਉਹ ਨਹੀਂ ਕਰਦੇ, ਉਹਨਾਂ ਦੇ ਕਹਿੰਦੇ ਨੇ ਵੀ ਭੇਟ ਹੋਈ ਪਈ ਹੈ, ਸੂਤਕ ਹੋਇਆ ਪਿਆ। ਇਸ ਤਰ੍ਹਾਂ ਕਿਸੇ ਦੀ ਮ੍ਰਿਤਕ ਹੋਣ ਤੇ ਵੀ ਉਸ ਨੂੰ ਵੀ ਭੇਟ ਮੰਨਿਆ ਜਾਂਦਾ ਹੈ ਤੇ ਕਾਫੀ ਸਮਾਂ ਉਸ ਲਈ ਵੀ ਇਹ ਸ਼ੁਭ ਕਾਰਜ ਨਹੀਂ ਕਰਦੇ, ਉਸ ਨੂੰ ਵੀ ਲੋਕ ਸੂਤਕ ਹੀ ਕਹੀ ਜਾਂਦੇ ਨੇ। ਲੇਕਿਨ ਅਸਲ ਵਿੱਚ ਜੋ ਸ਼ਾਸਤਰੀ ਕਿਤਾਬਾਂ ਵਿੱਚ ਲਿਖਿਆ ਉੱਤੇ ਉਸ ਨੂੰ ਪਾਤਕ ਕਹਿੰਦੇ ਨੇ, ਮ੍ਰਿਤਕ ਦੇ ਜੁੱਠ ਭੇਟ ਨੂੰ, ਤੇ ਜਨਮ ਦੀ ਨੂੰ ਇਹ ਸੂਤਕ ਕਹਿੰਦੇ ਨੇ। ਗੁਰਮਤਿ ਵਿੱਚ ਇਹ ਚੀਜ਼ਾਂ ਨਹੀਂ ਮੰਨੀਆਂ ਜਾਂਦੀਆਂ, ਸੂਤਕ ਪਾਤਕ, ਵੀ ਕਿਸੇ ਦੇ ਜੰਮਣ ਨਾਲ ਜਾਂ ਮਰਨ ਨਾਲ ਕੋਈ ਭੇਟ ਹੋ ਜਾਂਦੀ ਹੈ, ਕੋਈ ਅਪਵਿੱਤਰਤਾ ਹੋ ਜਾਂਦੀ ਹੈ, ਨਾਪਾਕੀਜ਼ਗੀ ਹੋ ਜਾਂਦੀ ਹੈ, ਇਹ ਨਹੀਂ ਗੁਰਮਤਿ ਵਿੱਚ ਮੰਨਿਆ ਜਾਂਦਾ। ਤੇ ਗੁਰੂ ਸਾਹਿਬ ਇੱਕ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਨੇ। ਸ਼ਲੋਕ ਮਹਿਲਾ ਪਹਿਲਾ, ਤਿੰਨੇ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ ਤੇ ਪੌੜੀ ਵੀ। ਜੇਕਰ ਸੂਤਕ ਮੰਨੀਐ, ਸਭ ਤੇ ਸੂਤਕ ਹੋਏ। ਭਾਵ ਜੇ ਇਸ ਵਿਚਾਰ ਨੂੰ ਮੰਨਿਆ ਜਾਏ ਕਿ ਬਈ ਕੋਈ ਭੇਟ ਹੁੰਦੀ ਹੈ, ਕੋਈ ਅਪਵਿੱਤਰਤਾ ਹੁੰਦੀ ਹੈ, ਸੂਤਕ ਵਾਲੀ ਵਿਚਾਰ ਜੇ ਮੰਨੀ ਜਾਏ, ਸਭ ਤੇ ਸੂਤਕ ਹੋਏ, ਫਿਰ ਤੇ ਸਭ ਚੀਜ਼ਾਂ 'ਚ ਹੀ ਸੂਤਕ ਹੈ, ਫਿਰ ਹਰ ਪਾਸੇ ਭੇਟ ਹੀ ਭੇਟ ਹੈ। ਗੋਹੇ ਤੇ ਲੱਕੜੀ ਅੰਦਰ ਕੀੜਾ ਹੋਏ। ਜਿਵੇਂ ਪਹਿਲਾਂ ਲੋਕ ਲੱਕੜੀਆਂ ਚੁੱਲ੍ਹੇ ਵਿੱਚ ਬਾਲਦੇ ਸਨ ਰੋਟੀਆਂ ਪਕਾਉਣ ਦੇ ਲਈ, ਤੇ ਜਾਂ ਲੱਕੜੀ ਦੇ ਆਪਣੇ ਗੋਹੇ ਦੇ ਗੋਟੇ ਸੁਕਾ ਕੇ ਉਹ ਬਾਲਦੇ ਸਨ ਤੋ ਕਹਿੰਦੇ ਨੇ ਵੀ ਉਹਨਾਂ ਵਿੱਚ ਵੀ ਕੀੜੇ ਹੁੰਦੇ ਸਨ, ਲੱਕੜੀ ਵਿੱਚ ਵੀ ਕੀੜਾ ਹੁੰਦਾ ਹੈ, ਗੋਹੇ ਵਿੱਚ ਵੀ ਕੀੜਾ ਹੁੰਦਾ ਸੀ। ਉਹ ਤਾਂ ਸਾਡੇ ਚੁੱਲ੍ਹੇ 'ਚ ਹੀ ਸੜਦਾ ਸੀ। ਮਤਲਬ ਉਹ ਜੀਵ ਹੱਤਿਆ ਕਰਨ ਤੋਂ ਬਗੈਰ, ਉਹ ਕੀੜਾ ਮਾਰਨ ਤੋਂ ਬਗੈਰ ਤੇ ਸਾਡੀ ਰੋਟੀ ਨਹੀਂ ਸੀ ਬਣਦੀ। ਤੇ ਫਿਰ ਸਾਡੇ ਚੁੱਲ੍ਹੇ ਵਿੱਚ ਹੀ ਮੌਤ ਹੋ ਰਹੀ ਹੈ, ਤੇ ਫਿਰ ਤੇ ਭਿੱਟ ਰੋਜ਼ ਹੀ ਹੁੰਦੀ ਪਈ ਹੈ। ਜੇਤੇ ਦਾਣੇ ਅੰਨ ਕੇ ਜੀਆ ਬਾਝ ਨਾ ਕੋਇ। ਅੰਨ ਦੇ ਜਿਤਨੇ ਦਾਣੇ ਨੇ, ਜੋ ਅਸੀਂ ਅਨਾਜ ਖਾਂਦੇ ਹਾਂ, ਇਹ ਇਹਨਾਂ ਸਾਰਿਆਂ ਵਿੱਚ ਜੀਵ ਹੈ। ਤੇ ਇਹ ਸਾਰਿਆਂ ਨੂੰ ਮੂੰਹ ਨਾਲ ਚਬਾ ਕੇ ਖਾਂਦੇ ਹਾਂ, ਤੇ ਕਈ ਕਿਸਮ ਦੇ ਜੀਵ ਮਰਦੇ ਹੀ ਹੋਣਗੇ। ਖਾਣ ਪੀਣ ਦੇ ਸਾਰੇ ਪਦਾਰਥਾਂ ਜੀਵ ਹਨ। ਗੁਰੂ ਸਾਹਿਬ ਤਾਂ ਕਹਿੰਦੇ ਨੇ, ਪਹਿਲਾ ਪਾਣੀ ਜੀਉ ਹੈ ਜਿਤੁ ਹਰਿਆ ਸਭ ਕੋਈ। ਜਿਹੜਾ ਪਾਣੀ ਬਿਲਕੁਲ ਸਾਫ਼ ਸੁਥਰਾ ਕੋਰਾ ਲੱਗਦਾ ਹੈ, ਪਰ ਇਹ ਵੀ ਜੀਵ ਹੈ, ਇਹਦੇ ਵਿੱਚ ਵੀ ਜੀਵ ਹਨ। ਪਹਿਲਾ ਪਾਣੀ ਜੀਉ ਹੈ, ਸਭ ਤੋਂ ਪਹਿਲਾ ਜੀਵ ਤੇ ਪਾਣੀ ਹੈ, ਜਿਤੁ ਹਰਿਆ ਸਭ ਕੋਈ, ਜਿਹਦੇ ਨਾਲ ਸਾਰੀ ਦੁਨੀਆ ਹਰੀ ਭਰੀ ਹੈ, ਜਿਹਦੇ ਰਾਹੀਂ ਸਾਰੀ ਦੁਨੀਆ ਹਰੀ ਭਰੀ ਹੈ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਇ। ਫਿਰ ਇਹ ਸੂਤਕ ਕਿਵੇਂ ਰੱਖਿਆ ਜਾਏ? ਇਹ ਕਦੋਂ ਹਟੇਗੀ ਫਿਰ ਇਹ ਭਿੱਟ? ਇਹ ਤੇ ਸਦਾ ਬਣਦੀ ਰਹੇਗੀ ਕਿ ਸੂਤਕ ਪਵੈ ਰਸੋਇ, ਤੁਹਾਡੀ ਰਸੋਈ ਵਿੱਚੋਂ ਹੀ ਸੂਤਕ ਸ਼ੁਰੂ ਹੋ ਜਾਂਦਾ ਹੈ, ਮੌਤ ਸ਼ੁਰੂ ਹੋ ਜਾਂਦੀ ਹੈ। ਤੇ ਜੰਮਣਾ, ਕਿਤਨੇ ਜੀਵ ਸਾਡੇ ਘਰਾਂ ਵਿੱਚ ਛੋਟੇ ਛੋਟੇ ਜੀਵ ਜਨਮ ਲੈ ਰਹੇ ਨੇ, ਮਰ ਰਹੇ ਨੇ, ਇਹ ਫਿਰ ਸੂਤਕ ਕਿਵੇਂ ਮੰਨਿਆ ਜਾਏ? ਨਾਨਕ ਸੂਤਕ ਏਵ ਨਾ ਉਤਰੈ, ਗਿਆਨ ਉਤਾਰੈ ਤੋਇ। ਗੁਰੂ ਸਾਹਿਬ ਕਹਿੰਦੇ ਨੇ, ਇਹ ਇਸ ਤਰ੍ਹਾਂ ਸੂਤਕ ਨਹੀਂ ਉਤਰਦਾ, ਕੋਈ 13 ਦਿਨ ਪੂਰੇ ਹੋ ਗਏ ਜਾਂ 40 ਦਿਨ ਪੂਰੇ ਹੋ ਗਏ ਤੇ ਸੂਤਕ ਪਾਤਰ ਦੀ ਜੂਠ ਉਤਰ ਗਈ, ਨਹੀਂ। ਨਾਨਕ ਸੂਤਕ ਏਵ ਨਾ ਉਤਰੈ, ਇਸ ਤਰੀਕੇ ਨਾਲ ਸੂਤਕ ਨਹੀਂ ਉਤਰਦਾ, ਇਸ ਤਰੀਕੇ ਨਾਲ ਨਾਪਾਕੀਜ਼ਗੀ ਜਿਹੜੀ ਹੈ, ਅਪਵਿੱਤਰ ਜਿਹੜੀ ਹੈ, ਖਤਮ ਨਹੀਂ ਹੁੰਦੀ। ਗਿਆਨ ਉਤਾਰੈ ਤੋਇ। ਰੱਬੀ ਗਿਆਨ ਹੀ ਇਨਸਾਨ ਦੇ ਅੰਦਰ ਦੀ ਨਾਪਾਕੀਜ਼ਗੀ ਜਿਹੜੀ ਹੈ, ਨਾਪਾਕੀ ਜਿਹੜੀ ਹੈ, ਅਪਵਿੱਤਰ ਜਿਹੜੀ ਹੈ, ਉਹ ਦੂਰ ਹੋ ਸਕਦੀ ਹੈ ਤੇ ਪਾਵਨ ਪਵਿੱਤਰ ਗੁਣਾਂ ਨਾਲ ਇਨਸਾਨ ਸਵੱਛ ਹੋ ਸਕਦਾ ਹੈ। ਪਿੱਛੇ ਬਹੁਤ ਵਿਚਾਰ ਆ ਚੁੱਕੇ ਨੇ ਕਿ ਸਰੀਰ ਧੋਣ ਨਾਲ ਸੁੱਚ ਨਹੀਂ ਹੁੰਦੀ, ਕੱਪੜੇ ਧੋਣ ਨਾਲ ਸੁੱਚ ਨਹੀਂ ਹੁੰਦੀ, ਬਹੁਤੇ ਸੋਹਣੇ ਚਿੱਟੇ ਬਸਤਰ ਪਾਉਣ ਨਾਲ ਸੁੱਚ ਨਹੀਂ ਹੁੰਦੀ। ਸੁੱਚ ਹੁੰਦੀ ਹੈ ਆਤਮਿਕ ਗੁਣਾਂ ਨਾਲ, ਆਤਮਿਕ ਗੁਣਾਂ ਨਾਲ ਇਨਸਾਨ ਪਵਿੱਤਰ ਹੁੰਦਾ ਹੈ। ਅਗਲਾ ਸ਼ਲੋਕ ਵੀ ਮਹਿਲਾ ਪਹਿਲਾ। ਫਿਰ ਗੁਰੂ ਜੀ ਦੱਸਦੇ ਨੇ ਕਿ ਅਸਲ ਵਿੱਚ ਸੂਤਕ ਕੀ ਹੈ, ਅਸਲ ਅਪਵਿੱਤਰਤਾ ਕਿੱਥੋਂ ਹੁੰਦੀ ਹੈ। ਜੰਮਣ ਮਰਨ ਨਾਲ ਕੋਈ ਅਪਵਿੱਤਰਤਾ ਨਹੀਂ ਹੁੰਦੀ। ਮਨ ਕਾ ਸੂਤਕ ਲੋਭ ਹੈ। ਜਿਸ ਮਨ 'ਚ ਲੋਭ ਲਾਲਚ ਹੈ, ਦੂਜਿਆਂ ਨੂੰ ਠੱਗਣ ਠਕੋਰਨ ਦੀ ਵਾਦੀ ਹੈ, ਉਹਦਾ ਮਨ ਸੂਤਕ ਵਿੱਚ ਹੈ, ਉਹਦਾ ਮਨ ਮੈਲਾ ਹੈ, ਉਹ ਅਪਵਿੱਤਰ ਹੈ। ਜਿਹਵਾ ਸੂਤਕ ਕੂੜ, ਅਗਰ ਜ਼ੁਬਾਨ ਤੋਂ ਕੂੜ ਬੋਲਦਾ ਹੈ, ਕੂੜੀਆਂ ਗੱਲਾਂ ਹੀ ਕਰਦਾ ਹੈ, ਤੇ ਮੰਨ ਲਓ ਉਹਦੀ ਜ਼ੁਬਾਨ ਝੂਠ ਵਿੱਚ ਹੈ, ਉਹ ਅਪਵਿੱਤਰਤਾ ਵਿੱਚ ਹੈ, ਉਹਨੂੰ ਸੂਤਕ ਲੱਗਾ ਹੋਇਆ ਹੈ। ਅੱਖੀਂ ਸੂਤਕ ਵੇਖਣਾ, ਪਰ ਤਿਰਿਆ ਪਰ ਧਨ ਰੂਪ। ਅੱਖਾਂ ਨਾਲ ਪਰਾਇਆ ਰੂਪ ਦੇਖਣਾ, ਪਰਾਇਆ ਧਨ ਦੇਖਣਾ, ਲੋਭ ਲਾਲਚ ਕਰਕੇ, ਤੇ ਅੱਖਾਂ ਮਾਣੋ ਸੂਤਕ ਵਿੱਚ ਨੇ, ਉਹ ਅਪਵਿੱਤਰ ਨੇ। ਕੰਨੀ ਸੂਤਕ ਕੰਨ ਪਹਿ ਲਾਜ ਤੁਬਾਰੀ ਖਾਹਿ। ਕੰਨਾਂ ਵਿੱਚ ਉਦੋਂ ਸੂਤਕ ਹੋ ਜਾਂਦਾ ਹੈ, ਕੰਨ ਵੀ ਅਪਵਿੱਤਰ ਹੋ ਜਾਂਦੇ ਨੇ ਜਦੋਂ ਉਹ ਪਰਾਈ ਚੁਗਲੀ ਬਖੀਲੀ ਕਰਦਾ ਹੈ, ਈਰਖਾ ਦਵੈਖ ਕਰਦਾ ਹੈ, ਉਸ ਵੇਲੇ ਕੰਨਾਂ ਨਾਲ ਪਰਾਈ ਨਿੰਦਿਆ ਸੁਣਦਾ ਹੈ ਜਾਂ ਪਰਾਈ ਚੁਗਲੀ ਕਰਦਾ ਹੈ, ਉਸ ਵੇਲੇ ਵੀ ਇਹ ਉਹਦੇ ਕੰਨ ਅਪਵਿੱਤਰ ਹੋ ਜਾਂਦੇ ਨੇ। ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਐਸਾ ਕੁਝ ਕਰਨ ਵਾਲਾ, ਇਹ ਮਾੜੇ ਕਰਮ ਕਰਨ ਵਾਲਾ ਬੰਦਾ ਅਗਰ ਹੰਸਾਂ ਵਰਗਾ ਵੀ ਲਿਸ਼ਕਦਾ, ਚਮਕਦਾ, ਖੂਬਸੂਰਤ, ਨਹਾਤਾ ਧੋਤਾ ਹੈ, ਤੋ ਵੀ ਬੱਧੇ ਜਮਪੁਰ ਜਾਏ, ਫਿਰ ਵੀ ਉਹ ਜਮਪੁਰੀ ਨੂੰ ਜਾਏਗਾ, ਭਾਵ ਪ੍ਰਭੂ ਦੇ ਦਰ ਤੇ ਕਬੂਲ ਨਹੀਂ ਹੋਵੇਗਾ। ਤੋ ਅਸਲ ਵਿੱਚ ਬੰਦੇ ਨੂੰ ਪਵਿੱਤਰਤਾ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ, ਬਈ ਲੋਭ ਕੋਲੋਂ ਬਚਣਾ ਚਾਹੀਦਾ ਹੈ, ਮੂੰਹ ਦੇ ਮੰਦੇ ਬੋਲਾਂ ਤੋਂ, ਕੂੜੇ ਬੋਲਾਂ ਤੋਂ ਬਚਣਾ ਚਾਹੀਦਾ ਹੈ, ਅੱਖਾਂ ਨਾਲ ਪਰਾਇਆ ਰੂਪ, ਪਰਾਏ ਧਨ ਦੀ ਲਾਲਸਾ ਨਹੀਂ ਕਰਨੀ ਚਾਹੀਦੀ, ਕੰਨਾਂ ਨਾਲ ਕਿਸੇ ਦੀ ਚੁਗਲੀ ਨਾ ਸੁਣੋ, ਕਿਸੇ ਦੀ ਨਿੰਦਿਆ ਨਾ ਸੁਣੋ। ਇਹ ਹਨ ਚੀਜ਼ਾਂ ਜਿਹੜੀਆਂ ਛੱਡਣ ਵਾਲੀਆਂ ਨੇ। ਬਾਕੀ ਇਹ ਕੋਈ ਮਤਲਬ ਨਹੀਂ ਹੈ ਕਿ ਸ਼ੁਭ ਕੰਮ ਨਾ ਕਰੋ, ਇਹ ਛੱਡ ਦਿਓ, ਉਹ ਛੱਡ ਦਿਓ, ਉਹ ਨਹੀਂ। ਉਹ ਅਪਵਿੱਤਰਤਾ ਨਹੀਂ ਹੈ, ਉਹ ਤੇ ਕੁਦਰਤੀ ਇੱਕ ਖੇਡ ਹੈ, ਕੁਦਰਤੀ ਇੱਕ ਨਿਯਮ ਹੈ। ਕੁਦਰਤ ਦੇ ਨਿਯਮ ਨੂੰ ਅਸੀਂ ਅਪਵਿੱਤਰ ਕਿਵੇਂ ਕਹਿ ਸਕਦੇ ਹਾਂ? ਅਗਰ ਅਪਵਿੱਤਰਤਾ ਘਟਾਣੀ ਹੈ ਤੇ ਇਹਨਾਂ ਬੁਰਾਈਆਂ ਨੂੰ ਛੱਡ ਕੇ ਮਨ ਨੂੰ ਪਵਿੱਤਰ ਕਰੋ। ਅਗਰ ਇਹ ਵਾਲਾ ਸੂਤਕ ਮੰਨਿਆ ਜਾਏ, ਇਹਦੇ ਨਾਲ ਸਮਾਜ ਸੁਧਾਰ ਹੁੰਦਾ ਹੈ। ਉਸ ਸੂਤਕ ਨਾਲ ਕੋਈ ਸੁਧਾਰ ਨਹੀਂ ਹੁੰਦਾ, ਕਈ ਬਣੇ ਬਣਾਏ ਕੰਮ ਵਿਗੜ ਜਾਂਦੇ ਨੇ। ਅਗਲਾ ਸ਼ਲੋਕ ਫਿਰ ਨਾਨਕ ਪਾਤਸ਼ਾਹ ਜੀ ਦਾ, ਮਹਿਲਾ ਪਹਿਲਾ, ਸਭੋ ਸੂਤਕ ਭਰਮ ਹੈ। ਗੁਰੂ ਜੀ ਕਲੀਅਰ ਕਰ ਗਏ ਕਿ ਕਿਸੇ ਵੀ ਕਿਸਮ ਦਾ ਸੂਤਕ ਮੰਨਣਾ, ਪਾਤਕ ਮੰਨਣਾ, ਇਹ ਭਰਮ ਹੈ, ਐਵੇਂ ਭੁਲੇਖਾ ਹੀ ਹੈ। ਦੂਜੈ ਲੱਗੈ ਜਾਏ। ਇਹ ਉਹਨਾਂ ਲੋਕਾਂ ਨੂੰ ਲੱਗਦਾ ਇਹੋ ਜਿਹਾ ਸੂਤਕ ਜਿਹੜੇ ਦੂਜੇ ਪਾਸੇ ਲੱਗੇ ਹੋਏ ਨੇ, ਮੋਹ ਮਾਇਆ ਵਾਲੇ ਪਾਸੇ ਨੇ। ਜਿਹੜੇ ਗਿਆਨ ਦੇ ਪੁਜਾਰੀ, ਜਿਹੜੇ ਗਿਆਨ ਜਿਨ੍ਹਾਂ ਦੇ ਅੰਦਰ ਹੈ, ਉਹਨਾਂ ਨੂੰ ਇਹ ਸੂਤਕ ਸਤਗੁਣ ਦਾ ਕੱਖ ਨਹੀਂ ਵਿਗਾੜਦਾ, ਉਹ ਅਪਵਿੱਤਰ ਨਹੀਂ ਹੁੰਦੇ। ਜਿਨ੍ਹਾਂ ਕੋਲ ਪਵਿੱਤਰ ਗੁਣ ਨੇ, ਉਹ ਅਪਵਿੱਤਰ ਨਹੀਂ ਹੁੰਦੇ, ਉਹਨਾਂ ਨੂੰ ਸੂਤਕ ਨਹੀਂ ਛੋਹ ਸਕਦਾ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਜੰਮਣ ਨਾਲ ਜਾਂ ਮਰਨ ਨਾਲ ਕੋਈ ਸੂਤਕ ਪਾਤਕ ਮੰਨਿਆ ਜਾਏ, ਇਹ ਗਲਤ ਹੈ, ਇਹ ਤੇ ਰੱਬ ਦਾ ਹੁਕਮ ਹੈ। ਰੱਬ ਦੇ ਹੁਕਮ ਨਾਲ ਕੋਈ ਆਉਂਦਾ, ਕੋਈ ਜਾ ਰਿਹਾ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ, ਰੱਬ ਦੇ ਭਾਣੇ ਅਨੁਸਾਰ ਹੀ ਬੰਦਾ ਆਉਂਦਾ ਜਾਂਦਾ ਹੈ। ਫਿਰ ਪਰਮਾਤਮਾ ਦੀ ਕੋਈ ਚੱਲ ਰਹੀ ਨਿਯਮ ਦੀ ਖੇਡ ਨੂੰ ਅਸੀਂ ਅਪਵਿੱਤਰ ਕਿਵੇਂ ਕਹਿ ਸਕਦੇ ਹਾਂ? ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਬਾਹਿ। ਖਾਣਾ ਪੀਣਾ ਪਵਿੱਤਰ ਹੀ ਹੈ ਤਾਂ ਅਸੀਂ ਖਾਂਦੇ ਹਾਂ, ਔਰ ਇਹਦੇ ਬਗੈਰ ਚਾਰਾ ਹੀ ਨਹੀਂ ਹੈ। ਅੰਨੇ ਬਿਨਾਂ ਨਾ ਹੋਇ ਸੁਕਾਲ, ਤਜੀਐ ਅੰਨ ਨਾ ਮਿਲੈ ਗੋਪਾਲ। ਆਪਣੀ ਜ਼ਿੰਦਗੀ ਦਾ ਸਮਾਂ ਚੰਗਾ ਨਹੀਂ ਬੀਤ ਸਕਦਾ ਅੰਨ ਪਾਣੀ ਤਿਆਗ ਕੇ। ਇਸ ਲਈ ਖਾਣਾ ਪੀਣਾ ਪਵਿੱਤਰ ਹੈ। ਕਿਸੇ ਵੀ ਸੂਰਤ ਵਿੱਚ, ਜਨਮ ਹੋਇਆ, ਮ੍ਰਿਤਕ ਹੋਈ ਹੈ, ਖਾਣ ਪੀਣ 'ਚ ਕੋਈ ਪਰਹੇਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਸਰੀਰ ਦੀ ਲੋੜ ਹੈ, ਉਹ ਲੋੜ ਪ੍ਰਭੂ ਨੇ ਬਣਾਈ ਹੈ। ਜਿਹੜੀ ਚੀਜ਼ ਪ੍ਰਭੂ ਨੇ ਲੋੜ ਬਣਾਈ ਹੈ, ਉਸ ਲੋੜ ਨੂੰ ਅਸੀਂ ਨਜ਼ਰਅੰਦਾਜ਼ ਕਰਕੇ ਸਮਝ ਲਈਏ ਵੀ ਅਸੀਂ ਕੋਈ ਜ਼ਿਆਦਾ ਗਿਆਨ ਦੀ ਗੱਲਾਂ ਕਰ ਰਹੇ ਹਾਂ, ਇਹ ਨਿਰੀ ਅਗਿਆਨਤਾ ਹੈ। ਖਾਣਾ ਪੀਣਾ ਜਿਹੜਾ ਹੈ, ਇਹ ਵਾਹਿਗੁਰੂ ਨੇ ਸਾਨੂੰ ਬਖਸ਼ਿਆ ਹੈ ਤੇ ਖਾਣਾ ਪੀਣਾ ਚਾਹੀਦਾ ਹੈ, ਕੋਈ ਸੂਤਕ ਪਾਤਕ ਦਾ ਵਹਿਮ ਨਹੀਂ ਕਰਨਾ ਚਾਹੀਦਾ। ਦਿੱਤੋਨ ਰਿਜ਼ਕ ਸੰਬਾਹਿ, ਪਰਮਾਤਮਾ ਨੇ ਆਪ ਹੀ ਤੇ ਰਿਜ਼ਕ ਇਕੱਠਾ ਕਰਕੇ ਸਾਨੂੰ ਦਿੱਤਾ ਹੈ, ਸਾਡੀ ਰੋਜ਼ੀ ਬਣਾਈ ਹੈ, ਤੇ ਉਹ ਜਿਹੜੀ ਉਸਨੇ ਰੋਜ਼ੀ ਬਣਾਈ, ਅਸੀਂ ਕਿਵੇਂ ਛੱਡ ਸਕਦੇ ਹਾਂ? ਫਿਰ ਸੂਤਕ ਪਾਤਕ ਵਾਲੇ ਦਿਨ ਸਾਨੂੰ ਭੁੱਖ ਨਹੀਂ ਲੱਗਣੀ ਚਾਹੀਦੀ, ਫਿਰ ਪਿਆਸ ਨਹੀਂ ਲੱਗਣੀ ਚਾਹੀਦੀ। ਜੇ ਉਸ ਟਾਈਮ ਕੋਈ ਵਿਸ਼ੇਸ਼ ਭੋਜਨ ਚੰਗਾ ਨਹੀਂ ਖਾਣਾ, ਤੇ ਫਿਰ ਉਹ ਲੱਗਣਾ ਹੀ ਨਹੀਂ ਚਾਹੀਦਾ। ਲੇਕਿਨ ਅਗਰ ਰੱਬੀ ਨਿਯਮ ਅਨੁਸਾਰ ਭੁੱਖ ਲੱਗਦੀ ਹੈ ਤੇ ਫਿਰ ਅੰਨ ਖਾਣਾ ਠੀਕ ਹੈ, ਪਿਆਸ ਲੱਗਦੀ ਹੈ ਤੇ ਪਾਣੀ ਪੀਣਾ ਠੀਕ ਹੈ, ਕਿਉਂਕਿ ਕੁਦਰਤ ਦਾ ਨਿਯਮ ਨਹੀਂ ਬਦਲਿਆ, ਅਸੀਂ ਕਿਵੇਂ ਬਦਲ ਸਕਦੇ ਹਾਂ? ਨਾਨਕ ਜਿਨੀ ਗੁਰਮੁਖ ਬੁੱਝਿਆ, ਤਿੰਨਾ ਸੂਤਕ ਨਾਹਿ। ਹੇ ਨਾਨਕ, ਜਿਨ੍ਹਾਂ ਨੇ ਗੁਰਮੁਖ ਬਣ ਕੇ ਸੱਚੀ ਗੱਲ ਨੂੰ ਸਮਝਿਆ, ਗਿਆਨ ਦੀ ਗੱਲ ਨੂੰ ਬੁੱਝਿਆ, ਸਮਝਿਆ ਹੈ, ਤਿਨਾ ਸੂਤਕ ਨਾਹਿ, ਉਹਨਾਂ ਨੂੰ ਇਸ ਕਿਸਮ ਦੀ ਅਪਵਿੱਤਰਤਾ ਦੀ ਕੋਈ ਪਰਵਾਹ ਨਹੀਂ, ਐਸੀ ਜੂਠਾਂ ਦੀ ਉਹਨੂੰ ਪਰਵਾਹ ਨਹੀਂ ਕਰਦੇ। ਉਹ ਮਨ ਗਿਆਨ ਨਾਲ ਜੋੜ ਕੇ, ਰੱਬੀ ਗੁਣਾਂ ਨਾਲ ਜੋੜ ਕੇ ਮਨ ਨੂੰ ਪਵਿੱਤਰ ਕਰਦੇ ਨੇ, ਇਸ ਕਿਸਮ ਦੀਆਂ ਜੂਠਾਂ ਪੀਠਾਂ ਨਹੀਂ ਮੰਨਦੇ। ਪੌੜੀ।
ਸਤਿਗੁਰੂ ਵੱਡਾ ਕਰ ਸਾਲਾਹੀਆ, ਜਿਸ ਵਿੱਚ ਵੱਡੀਆਂ ਵਡਿਆਈਆਂ। ਚਾਹੀਦਾ ਤੇ ਇਹ ਹੈ ਕਿ ਸਤਿਗੁਰੂ ਦੀ ਵਡਿਆਈ ਕੀਤੀ ਜਾਏ, ਜਿਸ ਵਿੱਚ ਬਹੁਤ ਵੱਡੀਆਂ ਵਡਿਆਈਆਂ ਨੇ, ਬਹੁਤ ਵਡਿਆਈਆਂ ਦਾ ਮਾਲਕ ਹੈ ਗੁਰੂ। ਤੋ ਗੁਰੂ ਦੀ ਸਿਫਤ ਸਲਾਹ ਕਰਨੀ ਚਾਹੀਦੀ, ਗੁਰੂ ਦੇ ਹੁਕਮ ਤੇ ਵੀ ਤੁਰਨਾ ਚਾਹੀਦਾ ਹੈ। ਉਸ ਨੂੰ ਵੱਡਾ ਸਮਝ ਕੇ ਉਸ ਦੀ ਸਿਫਤ ਸਲਾਹ ਕੀਤੀ ਜਾਏ। ਸ਼ਹਿ ਮੇਲੇ ਤਾਂ ਨਦਰੀ ਆਈਆਂ। ਜੇ ਪ੍ਰਭੂ ਮੇਲ ਪ੍ਰਾਪਤ ਕਰਵਾ ਦੇਵੇ ਗੁਰੂ ਦਾ ਇਸ ਤਰ੍ਹਾਂ, ਤੇ ਫਿਰ ਇਹ ਨਦਰੀ ਆਉਂਦੀਆਂ ਨੇ, ਨਜ਼ਰ ਆਉਂਦੀਆਂ ਨੇ ਕਿ ਗੁਰੂ ਵਿੱਚ ਕਿੰਨੀਆਂ ਵਡਿਆਈਆਂ ਨੇ, ਧਰਮ ਦੇ ਮਾਰਗ ਤੇ ਤੁਰਿਆਂ ਕਿਸ ਕਿਸਮ ਦੀ ਪਵਿੱਤਰਤਾ ਔਰ ਕਿਸ ਕਿਸਮ ਦੀ ਵਡਿਆਈਆਂ ਮਾਣ ਮਿਲਦਾ। ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਜਦੋਂ ਉਸ ਪ੍ਰਭੂ ਦਾ ਭਾਣਾ ਹੋਵੇ, ਪ੍ਰਭੂ ਦੀ ਰਜ਼ਾ ਹੋਵੇ, ਰੱਬ ਮਿਹਰ ਕਰੇ, ਤਾਂ ਮਨ ਵਸਾਈਆਂ। ਫਿਰ ਇਹ ਵਡਿਆਈਆਂ ਮਨ ਵਿੱਚ ਵਸਾਉਂਦਾ ਹੈ, ਗੁਰੂ ਦੀਆਂ ਵਡਿਆਈਆਂ, ਪ੍ਰਭੂ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ। ਬੰਦਾ ਇਹਨਾਂ ਨੂੰ ਮਨ 'ਚ ਵਸਾਉਂਦਾ ਹੈ, ਇਹ ਕੋਝੀਆਂ ਗੱਲਾਂ, ਅਨਮਤੀ ਕਰਮਕਾਂਡੀ ਗੱਲਾਂ ਨੂੰ ਮਨ ਵਿੱਚ ਨਹੀਂ ਵਸਾਉਂਦਾ, ਇਹਨਾਂ ਨੂੰ ਥਾਂ ਨਹੀਂ ਦਿੰਦਾ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਪਰਮਾਤਮਾ ਨੇ ਆਪਣੇ ਹੁਕਮ ਅਨੁਸਾਰ ਜਿਸ ਦੇ ਮਸਤਕ ਤੇ ਹੱਥ ਧਰ ਦਿੱਤਾ, ਜਿਹਦੇ ਸਿਰ ਤੇ ਹੱਥ ਧਰ ਦਿੱਤਾ, ਆਪਣੀ ਮਿਹਰ ਦੀ ਨਜ਼ਰ ਕਰਮ ਕਰ ਦਿੱਤੀ, ਤੇ ਉਹ ਫਿਰ ਵਿੱਚੋਂ ਮਾਰ ਕੱਢੀਆਂ ਬੁਰਾਈਆਂ। ਉਹਨਾਂ ਅੰਦਰੋਂ ਫਿਰ ਬੁਰਾਈਆਂ, ਉਹ ਬੁਰਾਈਆਂ ਜਿਹੜੀਆਂ ਸਹੀ ਮਾਇਨੇ ਵਿੱਚ ਬੰਦੇ ਨੂੰ ਨਾਪਾਕ ਕਰਦੀਆਂ ਨੇ, ਅਪਵਿੱਤਰ ਕਰਦੀਆਂ ਨੇ, ਉਹਨਾਂ ਨੂੰ ਅੰਦਰੋਂ ਮਾਰ ਕੇ ਬਾਹਰ ਕੱਢ ਦਿੰਦਾ ਹੈ। ਗੁਰੂ ਦੀ ਬਾਣੀ ਮਿਹਰ ਕਰਦੀ ਹੈ, ਨਾਮ ਦੀ ਬਖਸ਼ਿਸ਼ ਨਾਲ ਅੰਦਰੋਂ ਸਾਰੀਆਂ ਬੁਰਾਈਆਂ ਨਿਕਲ ਜਾਂਦੀਆਂ ਨੇ। ਸ਼ਹਿ ਤੁੱਠੈ ਨੌ ਨਿਧ ਪਾਈਆਂ, ਸ਼ਹਿ ਮਾਅਨੇ ਖਸਮ, ਮਾਲਕ। ਉਸ ਮਾਲਕ ਦੇ ਤੁੱਠਣ ਨਾਲ, ਖੁਸ਼ ਹੋਣ ਨਾਲ, ਇਨਸਾਨ ਦੀ ਕਰਨੀ ਆਧਾਰ ਉਹਨੂੰ ਪ੍ਰਸੰਨ ਹੋਣ ਨਾਲ ਨੌ ਨਿਧ ਪਾਈਆਂ, ਭਾਵ ਨੌਵੇਂ ਖਜ਼ਾਨੇ, ਨੌ ਕਿਸਮ ਦੀ ਨੌ ਨਿਧੀਆਂ ਪਾਈਆਂ, ਜਾਂ ਹਰ ਤਰ੍ਹਾਂ ਦਾ ਸੁੱਖ ਸੁਵਿਧਾ ਪ੍ਰਾਪਤ ਹੋ ਜਾਂਦੀ ਹੈ, ਜੋ ਪ੍ਰਭੂ ਲੜ ਲੱਗਦੇ ਨੇ। ਇੱਥੇ ਜਿਹੜਾ ਲਫ਼ਜ਼ ਆਇਆ ਮੁੜ ਕੇ ਸ਼ਹਿ, ਸੱਸਾ ਹਾਹੇ ਨੂੰ ਸਿਹਾਰੀ। ਇਹ ਸੱਸਾ ਹਾ ਔਂਕੜ ਵਾਲਾ ਵੀ ਆਉਂਦਾ ਹੈ, ਸੱਸਾ ਹਾ ਮੁਕਤਾ ਵੀ ਆਉਂਦਾ ਹੈ। ਇੱਥੇ ਅਸੀਂ ਸ਼ੈ ਪੜ੍ਹਦੇ ਹਾਂ, ਉੱਥੇ ਸ਼ਹੂ ਪੜ੍ਹਦੇ ਹਾਂ ਜਿੱਥੇ ਔਂਕੜ ਹੁੰਦਾ ਹੈ। ਐਸਾ ਨਹੀਂ ਹੈ। ਲਫ਼ਜ਼ ਹੀ ਸ਼ਹਿ ਹੈ, ਜਿਸ ਦਾ ਮਤਲਬ ਹੈ ਖਸਮ, ਮਾਲਕ। ਤੋ ਇਸ ਨੂੰ ਸ਼ਹਿ ਹੀ ਪੜ੍ਹਨਾ ਹੈ, ਚਾਹੇ ਸਿਹਾਰੀ ਵਾਲਾ ਹੈ, ਚਾਹੇ ਔਂਕੜ ਵਾਲਾ ਹੈ, ਚਾਹੇ ਬਿਨਾਂ ਔਂਕੜ ਬਿਨਾਂ ਸਿਹਾਰੀ ਦੇ ਹੈ। ਇਹ ਉਚਾਰਨ ਹੀ ਸ਼ਹਿ ਹੈ, ਕਿਉਂਕਿ ਇਹ ਨਾਮ ਲਫ਼ਜ਼ ਹੈ, ਜਿਸ ਨੂੰ ਅਸੀਂ ਇੰਗਲਿਸ਼ ਵਿੱਚ ਨਾਊਨ ਕਹਿੰਦੇ ਹਾਂ। ਇਹ ਨਾਊਨ ਜਿਹੜੇ ਅੱਖਰ ਨੇ, ਨਾਮ ਅੱਖਰ ਜਿਹੜੇ ਨੇ, ਉਹਨਾਂ ਦੀਆਂ ਸਿਹਾਰੀਆਂ ਔਂਕੜ ਆਖਰੀ ਅੱਖਰ ਨੂੰ ਲੱਗੇ ਹੋਏ ਨਹੀਂ ਪੜ੍ਹੇ ਜਾਂਦੇ। ਤੇ ਲਿਹਾਜ਼ਾ ਨੂੰ ਸ਼ੋਹੂ, ਸ਼ਹਿ ਆਦਿ ਪੜ੍ਹਨਾ, ਜਿਸ ਤਰ੍ਹਾਂ ਦਰਗਾਹ ਤੇ ਦਰਗਹਿ, ਦਰਗੋਹ, ਇਹ ਗਲਤ ਹੈ। ਲਫ਼ਜ਼ ਹੀ ਦਰਗਾਹ ਹੈ, ਉਹ ਵੀ ਨਾਮ ਲਫ਼ਜ਼ ਹੈ। ਉੱਤੇ ਔਂਕੜ ਔਰ ਸਿਹਾਰੀ ਜਿਹੜੀ ਹੈ, ਉਹ ਅਰਥ ਕਰਨ ਲਈ ਹੈ, ਸਮਝਣ ਲਈ ਹੈ ਕਿ ਲਫ਼ਜ਼ ਇੱਕ ਵਚਨ ਹੈ, ਬਹੁ ਵਚਨ ਹੈ ਜਾਂ ਸੰਬੰਧ ਕੀ ਹੈ। ਤੋ ਇਹ ਜਿਹੜੇ ਉਚਾਰਨ ਅਸੀਂ ਕਰਦੇ ਹਾਂ, ਵਿਆਕਰਨ ਨਿਯਮਾਂ ਅਨੁਸਾਰ ਕਰਦੇ ਹਾਂ। ਤੋ ਮੈਂ ਕਈ ਦਫਾ ਹਰ ਸ਼ਬਦ ਦਾ ਉਚਾਰਨ ਨਹੀਂ ਦੱਸਦਾ, ਲੇਕਿਨ ਜਦੋਂ ਤੁਸੀਂ ਪਾਠ ਕਰਦੇ ਹਾਂ ਤਾਂ ਸ਼ੁੱਧ ਉਚਾਰਨ ਅਨੁਸਾਰ ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਲਿਹਾਜ਼ਾ ਜੋ ਉਚਾਰਨ ਅਸੀਂ ਕਰ ਰਹੇ ਹਾਂ, ਉਸੇ ਨੂੰ ਸ਼ੁੱਧ ਉਚਾਰਨ ਸਮਝਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।